कार प्रेशन जिंदाबाद लिवरपूल लिवरपूल मुर्दाबाद लिवरपूल मुर्दाबाद बड़ा हक जिते राख बड़ा हक जिते राख लिवरपूल मुर्दाबाद ज्ञान सरकार मुर्दाबाद ज्ञान सरकार मुर्दाबाद ज्ञान सरकार मुर्दाबाद कार प्रेशन जिंदाबाद कार प्रेशन जिंदाबाद बड़ा हक जिते राख बड़ा हक जिते राख बड़ा हक बंद करो तैयार पेशेंट धोखे दारी बंद करो धोखे दारी बंद करो तैयार पेशेंट मुर्दाबाद तैयार पेशेंट अरबर बटाला मुर्दाबाद धोखे दारी बंद करो धोखे दारी बंद करो हटा हक ए तेरा को हटा हक मुर्दाबाद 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 ਅਸ਼wini ਮਾਰ ਸਰ ਅਸ਼wini ਜੀ ਕੌਣ ਜੇ ਤੁਸੀਂ ਕਿਹੜੇ ਡਿਪਾਰਟਮੈਂਟ ਚ ਕੰਮ ਕਰਦੇ ਦੇਖੇ ਕੋਈ ਅਜੀਜ਼ ਸਰ ਸੀਵਰਮੈਨ ਆ ਸਾਰੇ ਆਪ ਨੂੰ ਜਿਹੜਾ 2015 ਦੇ ਵਿੱਚ ਡੈਪੋਜੀਸ਼ਨ ਦੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ ਠੀਕ ਆ ਤੇ ਜਿੰਨੀਆਂ ਸਟਾਫਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾਂ ਪਰਪਸ਼ਾਂ ਤੇ ਕਿੱਟ ਕੇ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ ਉਹਨ ਵੀ 2024 ਦਾ 25 ਦਾ ਬਜਟ ਪੇਸ਼ ਹੋ ਗਿਆ ਆ ਤੇ 64 ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ ਚੌੜਾ ਸਾਮੀਆਂ ਹਾਂਜੀ ਖਾਲੀ ਪੀਰ ਕਰਮਾਦਿਆਂ ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ ਅੱਛਾ ਜੇ ਚੌੜਾ ਸਾਮੀਆਂ ਦੇ ਵਿੱਚ 2024-25 ਦੇ ਬਜਟ ਜੇ ਆਪਾਂ ਨਾ ਆਣੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ ਚੌੜਾ ਸਾਮੀਆਂ ਖਾਲੀਆਂ ਪੀਰਾਂ ਸੀਵਰਮੈਨਾਂ ਦੀਆਂ ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ 2000 ਇਹਦੀ ਆਪਣੇ 24 ਦੀ 15000 ਸੈਲਰੀ ਦੀ ਉਹ ਵੀ ਨਹੀਂ ਮਾਰਾ ਦੇਣ ਦੇ ਸੀਵਰ ਬੋਰਡ ਵਾਲੇ 9500 ਰੁਪਏ ਸੈਲਰੀ ਦੇਣ ਤੇ ਸਾਰੀ ਠੇਕੇਦਾਰੀ ਸਿਸਟਮ ਨਾਲ ਦੇਣ ਦੇ ਡੀਐਨ ਡੀਸੀ ਰੇਟ ਨਾ ਦੇ ਆ ਡੀਸੀ ਰੇਟ ਨਾ ਦੇ ਆ ਦੇਣ ਠੀਕ ਆ ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਲਾਗੂ ਕਰਦੇ ਪਏ ਹੁਣ ਬਾਹਰ ਤੋਂ ਬੈਠੇ ਹੋ ਕਰ ਬਾਸ ਤਾਂ ਆ ਬੈਠੇ ਰਹਾਂ ਕਿ ਸਾਡਾ ਵੀ ਕੋਈ ਪੁੱਛਿਆ ਜਾਵੇ ਸਰ 9500 ਚ ਕੀ ਬੰਦ ਆ ਜੇ ਮਹਾਰਾਜਾ ਅੰਦਰ ਦਫ਼ਤਰ ਤੋਂ ਕੋਈ ਬੈਠੇ ਹਾਂਜੀ ਅੰਦਰ ਕਾਰਪੋਰੇਸ਼ਨ ਦਫ਼ਤਰ ਤੋਂ ਮੀਟਿੰਗ ਨੂੰ ਮਿਲਦੇ ਆਂ ਹਾਂਜੀ ਮੇਰਾ ਨਾਮ ਜੀ ਪ੍ਰੋਟੈਸਟ ਜਾਰੀ ਰਹੇਗਾ ਤੇ ਕਿੱਦਾਂ ਪ੍ਰੋਟੈਸਟ ਚੱਲੇਗਾ ਸਰ ਦੇਖੋ ਸਾਡੇ ਨਾਲ ਜਿਦੋਂ ਹੀ ਠੋਖੇ ਬਾਜੀ ਹੋਈ ਆ ਅਸੀਂ ਦੋ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ ਸੀ ਐਮ ਐਲ اے ਸਾਹਿਬ ਕੋ ਗਏ ਆ ਐਮ ਐਲ اے ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ ਮੈਂ ਤੁਹਾਡੇ ਮਗਰ ਖੋਤਾ ਆ ਫਿਰ ਆਪਾਂ ਉਸ ਤੋਂ ਬਾਅਦ ਫੇਰ ਦੁਬਾਰਾ ਗਏ ਆ ਉਹਨਾਂ ਨੇ ਆ ਹੀ ਕਿਹਾ ਕੰਮ ਕਰੋ ਜੀ ਕੰਨ ਆ ਗਏ ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ ਪੇਪਰ ਦਿੱਤੇ ਆ ਪੱਕੇ ਹੋਣ ਦੇ ਉਦੋਂ ਵੀ ਕਿਹਾ ਤੁਹਾਡਾ ਵੀ ਸੋਚਾਂਗੇ ਫਿਰ ਵੀ ਨਹੀਂ ਸੋਚਿਆ ਕਿ ਫਿਰ ਆਪਾਂ ਮੇਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਜਦੋਂ ਦੋ ਹਫ਼ਤੇ ਪਹਿਲਾਂ ਆਈ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਮੰਗ ਹੈ ਇਸ ਮੁੱਦੇ ਤੇ ਤੜਾ ਮਤ ਪਾਵਾਂਗੇ ਸਾਡੇ ਕੋਲ ਮਤੇ ਦੀ ਨੂੰ ਕਾਪੀ ਨਹੀਂ ਪਈ ਆ ਸਬੂਤ ਤੇ ਆਇਆ ਚੋੜ ਕੋਸਾ ਫਿਰ ਵੀ ਸਾਨੂੰ ਅਹੀ ਕੱਲ ਮਿਲ ਗਿਆ ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ ਤੁਸੀਂ ਪੰਜਾਬ ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ ਅਸੀਂ ਚੰਡੀਗੜ੍ਹ ਕਿਦਾ ਲੜ ਲੀਏ ਕੰਮ ਬਟਾਲਾ ਚ ਕਰ ਰਹੇ ਆ ਬਟਾਲਾ ਸਾਨੂੰ ਕਰੇ ਇੱਥੇ ਦਾ ਮੇਅਰ ਕਰੇ ਐਮ ਐਲ ਏ ਕਰੇ ਨਾ ਸਾਨੂੰ ਅਈ ਉਹਨਾਂ ਚੰਡੀਗੜ੍ਹ ਥੋੜੀ ਗੱਲ ਪਾਵਰ ਇਹਨਾਂ ਦੇ ਕੋਲ ਆ ਕਿੰਨੀ ਦੇਰ ਤਰਦਾ ਰਹੇਗਾ ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀ ਕੀਤੇ ਜੀ ਅਸੀਂ ਇੱਥੇ ਬੈਠੇ ਰਾਵਾਂਗੇ ਜੀ ਸੀਮਰੇ ਕੰਮ ਬੰਦਾ ਜੀ